ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬੰਦਾ ਆਪਦੀ ਜ਼ਿੰਦਗੀ ਵਿੱਚ ਜਿੱਦਾਂ ਦੇ ਕੰਮ ਕਰਦਾ ਹੈ, ਉੱਦਾਂ ਦਾ ਹੀ ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਪਰ ਦੋਸਤੋ, ਕੀ ਇਹ ਗੱਲ ਤੁਹਾਨੂੰ ਪਤਾ ਹੈ ਕਿ ਮਾਂ-ਪਿਓ ਦੇ ਕਰਮਾਂ ਦਾ ਫਲ ਵੀ ਬੱਚਿਆਂ ਨੂੰ ਭੋਗਣਾ ਹੀ ਪੈਂਦਾ ਹੈ? ਚਾਹੇ ਉਹ ਕਰਮ ਚੰਗੇ ਹੋਣ, ਚਾਹੇ ਉਹ ਕਰਮ ਹੋਣ ਮਾੜੇ, ਪਰ ਉਸ ਦਾ ਫਲ ਤਾਂ ਔਲਾਦ ਨੂੰ ਭੋਗਣਾ ਹੀ ਪੈਂਦਾ ਹੈ। ਦੋਸਤੋ, ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਵਿੱਚ ਖੋ ਜਾਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅੱਜ ਦੀ ਇਹ ਕਹਾਣੀ ਹਰ ਇੱਕ ਇਨਸਾਨ ਲਈ ਕੁਝ ਬਹੁਤ ਜ਼ਰੂਰੀ ਹੈ। ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਦੇਖਿਓ। ਦੋਸਤੋ, ਕਹਾਣੀ ਸ਼ੁਰੂ ਕਰਦੇ ਹਾਂ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਗਿਆਨੀ ਪੰਡਤ ਆਪਦੀ ਪਤਨੀ ਨਾਲ ਇੱਕ ਛੋਟੇ ਜਿਹੇ ਘਰ ਵਿੱਚ ਰਹਿੰਦਾ ਸੀ। ਇੱਕ ਦਿਨ ਉਸ ਪੰਡਤ ਦੀ ਪਤਨੀ ਨੇ ਪੁੱਛਿਆ, ਪਤੀ ਦੇਵ ਜੀ, ਸੱਚੀ ਮਾਂ-ਪਿਓ ਦੇ ਚੰਗੇ ਤੇ ਮਾੜੇ ਕਰਮਾਂ ਦਾ ਫਲ ਉਹਨਾਂ ਦੇ ਬੱਚਿਆਂ ਨੂੰ ਭੋਗਣਾ ਪੈਂਦਾ ਹੈ? ਇਹ ਸੁਣ ਕੇ ਪੰਡਿਤ ਬੋਲੇ, ਹਾਂ, ਚੰਗੇ ਅਤੇ ਮਾੜੇ ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਂਦਾ ਹੈ। ਇਹ ਸਮਝਾਉਣ ਲਈ ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਕਹਾਣੀ ਸੁਣਾਉਣ ਤੋਂ ਬਾਅਦ ਪਤਾ ਲੱਗੂ ਕਿ ਮਾਂ-ਪਿਓ ਦੇ ਚੰਗੇ ਤੇ ਮਾੜੇ ਕਰਮਾਂ ਦਾ ਫਲ ਉਹਨਾਂ ਦੇ ਬੱਚਿਆਂ ਨੂੰ ਭੋਗਣਾ ਪੈਂਦਾ ਹੈ। ਫਿਰ ਪੰਡਿਤ ਕਹਾਣੀ ਸ਼ੁਰੂ ਕਰਦੇ ਹੋਏ ਕਹਿੰਦਾ ਹੈ, ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਪਿੰਡ ਵਿੱਚ ਇੱਕ ਬਹੁਤ ਗਰੀਬ ਵਪਾਰੀ ਰਹਿੰਦਾ ਸੀ। ਉਸ ਵਪਾਰੀ ਦਾ ਨਾਮ ਬਲਦੇਵ ਸੀ। ਉਹ ਦਿਨ ਰਾਤ ਮਜ਼ਦੂਰੀ ਕਰਕੇ ਆਪਦੇ ਪਰਿਵਾਰ ਨੂੰ ਪਾਲਦਾ ਸੀ। ਬਲਦੇਵ ਨੂੰ ਦਿਨ ਰਾਤ ਮਜ਼ਦੂਰੀ ਕਰਨ ਤੋਂ ਬਾਅਦ ਸੱਠ ਰੁਪਏ ਮਜ਼ਦੂਰੀ ਦੇ ਮਿਲਦੇ ਸਨ। ਉਹਨਾਂ ਪੈਸਿਆਂ 'ਚੋਂ ਬਲਦੇਵ ਕੁਝ ਪੈਸਿਆਂ ਦਾ ਦਾਨ ਕਰਦਾ ਸੀ ਅਤੇ ਕੁਝ ਪੈਸਿਆਂ ਨਾਲ ਉਹਦਾ ਪਰਿਵਾਰ ਪਾਲਦਾ ਸੀ। ਇਹਨਾਂ ਪੈਸਿਆਂ ਨਾਲ ਹੀ ਘਰ ਦਾ ਖਰਚਾ ਚੱਲਦਾ ਸੀ। ਕੁਝ ਸਾਲ ਬੀਤਣ ਤੋਂ ਬਾਅਦ ਬਲਦੇਵ ਦੇ ਘਰ ਇੱਕ ਪੁੱਤ ਦਾ ਜਨਮ ਹੋਇਆ। ਉਹਦਾ ਨਾਮ ਵੀ ਗੁਰਦੇਵ ਸੀ। ਉਸ ਗਰੀਬ ਵਪਾਰੀ ਦੇ ਘਰ 'ਚ ਹੁਣ ਤਿੰਨ ਜਾਣੇ ਹੋ ਗਏ ਸੀ। ਬਲਦੇਵ ਨੂੰ ਹੁਣ ਘਰ ਦਾ ਖਰਚਾ ਚਲਾਉਣਾ ਔਖਾ ਹੋਣ ਲੱਗਿਆ ਸੀ, ਕਿਉਂਕਿ ਸਮੇਂ ਦੇ ਨਾਲ-ਨਾਲ ਮਹਿੰਗਾਈ ਬਹੁਤ ਵੱਧ ਰਹੀ ਸੀ। ਇੱਕ ਦਿਨ ਗੁਰਦੇਵ ਨੇ ਆਪਣੇ ਪਿਤਾ ਬਲਦੇਵ ਨੂੰ ਪੁੱਛਿਆ, ਬਾਪੂ ਜੀ, ਤੁਸੀਂ ਰੋਜ਼ ਦੇ ਸੱਠ ਰੁਪਏ ਕਮਾਉਂਦੇ ਹੋ। ਇਹਨਾਂ ਪੈਸਿਆਂ 'ਚ ਤੁਸੀਂ ਕੁਝ ਪੈਸੇ ਦਾਨ ਕਰ ਦਿੰਦੇ ਹੋ ਅਤੇ ਬਾਕੀ ਬਚੇ ਪੈਸਿਆਂ ਨਾਲ ਆਪਣਾ ਗੁਜ਼ਾਰਾ ਕਿੱਦਾਂ ਹੋਊਗਾ? ਪੁੱਤਰ ਦੀ ਗੱਲ ਸੁਣ ਕੇ ਵਪਾਰੀ ਦੀ ਪਤਨੀ ਬੋਲੀ, ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ ਆ। ਇਹ ਦਾਨ ਪੁੱਤ ਤੇਰੇ ਲਈ ਹੀ ਕਰਦੇ ਆ, ਦੂਜਿਆਂ ਦੇ ਲਈ ਨਹੀਂ। ਪਰ ਇਹ ਮੁੰਡਾ ਇਹ ਛੋਟੀ ਜਿਹੀ ਗੱਲ ਨੂੰ ਸਮਝ ਨਹੀਂ ਸਕਿਆ, ਕਿਉਂਕਿ ਉਹ ਬਹੁਤ ਛੋਟਾ ਸੀ। ਹੌਲੀ ਹੌਲੀ ਸਮਾਂ ਲੰਘਦਾ ਗਿਆ ਤੇ ਹੁਣ ਉਸ ਮੁੰਡੇ ਦੀ ਉਮਰ ਨੌ ਸਾਲ ਦੀ ਹੋ ਗਈ ਸੀ। ਇੱਕ ਦਿਨ ਦੀ ਗੱਲ ਹੈ, ਜਦੋਂ ਬਲਦੇਵ ਆਥਣ ਨੂੰ ਕੰਮ ਕਰਕੇ ਘਰ ਵਾਪਸ ਆ ਰਿਹਾ ਸੀ ਤੇ ਰਸਤੇ ਵਿੱਚ ਆਉਂਦੇ ਹੀ ਬਹੁਤ ਤੇਜ਼ ਤੂਫਾਨ ਆ ਗਿਆ। ਉਸ ਤੂਫਾਨ ਕਾਰਨ ਦਰਖਤ ਟੁੱਟ ਕੇ ਬਲਦੇਵ ਉੱਤੇ ਡਿੱਗ ਗਿਆ ਤੇ ਉਸ ਸਮੇਂ ਹੀ ਬਲਦੇਵ ਦੇ ਸਾਹ ਰੁਕ ਗਏ ਤੇ ਬਲਦੇਵ ਦੀ ਮੌਤ ਹੋ ਗਈ। ਜਦੋਂ ਹੀ ਬਲਦੇਵ ਦੀ ਪਤਨੀ ਤੇ ਪੁੱਤ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਬਹੁਤ ਦੁਖੀ ਹੋਏ। ਫਿਰ ਇੱਕ ਦਿਨ ਪੁੱਤ ਨੇ ਆਪਣੀ ਮਾਂ ਨੂੰ ਪੁੱਛਿਆ, ਮਾਂ, ਮੇਰੇ ਬਾਪੂ ਜੀ ਕਿੱਥੇ ਗਏ? ਇਹ ਸੁਣ ਕੇ ਮਾਂ ਨੇ ਕਿਹਾ, ਪੁੱਤ, ਤੇਰੇ ਬਾਪੂ ਜੀ ਆਪਾਂ ਨੂੰ ਛੱਡ ਕੇ ਯਮਰਾਜ ਕੋਲ ਚਲੇ ਗਏ ਨੇ। ਇਹ ਸੁਣ ਕੇ ਪੁੱਤ ਨੇ ਕਿਹਾ ਕਿ ਮਾਂ, ਜਦੋਂ ਬਾਪੂ ਜੀ ਜਿਉਂਦੇ ਸਨ ਤਾਂ ਸੱਠ ਰੁਪਏ ਕਮਾਉਂਦੇ ਸੀ, ਉਸ 'ਚੋਂ ਕੁਝ ਪੈਸੇ ਦਾਨ ਕਰ ਦਿੰਦੇ ਸੀ, ਬਚੇ ਪੈਸਿਆਂ ਨਾਲ ਆਪਣਾ ਘਰ ਦਾ ਖਰਚਾ ਚਲਾਉਂਦੇ ਸੀ। ਫਿਰ ਮੁੰਡਾ ਬੋਲਿਆ, ਮਾਂ, ਹੁਣ ਆਪਣੇ ਘਰ ਦਾ ਖਰਚਾ ਕਿਵੇਂ ਚੱਲੂਗਾ? ਇਹ ਸੁਣ ਕੇ ਮਾਂ ਨੇ ਕਿਹਾ, ਪੁੱਤ, ਗਰੀਬਾਂ ਦਾ ਕੋਈ ਸਹਾਰਾ ਨਹੀਂ ਹੁੰਦਾ। ਗਰੀਬਾਂ ਤੋਂ ਸਾਰੇ ਦੂਰ ਹੀ ਭੱਜ ਜਾਂਦੇ ਨੇ। ਗਰੀਬਾਂ ਦਾ ਸਹਾਰਾ ਤਾਂ ਇਕੱਲਾ ਰੱਬ ਹੀ ਹੁੰਦਾ ਹੈ। ਰੱਬ ਬਿਨਾਂ ਕੋਈ ਵੀ ਮਦਦ ਨਹੀਂ ਕਰਦਾ। ਇਹ ਗੱਲ ਸੁਣ ਕੇ ਮੁੰਡੇ ਨੇ ਕਿਹਾ, ਮਾਂ, ਤੁਸੀਂ ਫਿਕਰ ਨਾ ਕਰੋ, ਮੈਂ ਯਮਰਾਜ ਕੋਲ ਜਾ ਕੇ ਆਪਣੇ ਬਾਪੂ ਨੂੰ ਵਾਪਸ ਲੈ ਕੇ ਆਊਂਗਾ। ਆਪਣੀ ਗਰੀਬੀ ਦੇਖ ਕੇ ਯਮਰਾਜ ਨੂੰ ਵੀ ਆਪਣੇ 'ਤੇ ਤਰਸ ਆਊਗਾ, ਫਿਰ ਉਹ ਆਪਣੇ ਬਾਪੂ ਜੀ ਨੂੰ ਮੇਰੇ ਨਾਲ ਭੇਜ ਦੇਣਗੇ। ਪਰ ਛੋਟੇ ਬੱਚੇ ਗੁਰਦੇਵ ਦੀ ਗੱਲ 'ਤੇ ਉਸ ਦੀ ਮਾਂ ਨੇ ਗੌਰ ਨਹੀਂ ਕੀਤਾ।
ਫਿਰ ਇੱਕ ਦਿਨ ਉਸ ਗਰੀਬ ਵਪਾਰੀ ਦੀ ਪਤਨੀ ਆਪਦੇ ਮੁੰਡੇ ਗੁਰਦੇਵ ਨੂੰ ਘਰ ਵਿੱਚ ਹੀ ਇਕੱਲਾ ਛੱਡ ਕੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਚਲੀ ਗਈ ਅਤੇ ਉਸ ਮੁੰਡੇ ਗੁਰਦੇਵ ਨੇ ਸੋਚਿਆ ਕਿ ਮੈਂ ਯਮਰਾਜ ਕੋਲ ਜਾਂਦਾ ਹਾਂ ਅਤੇ ਆਪਦੇ ਬਾਪੂ ਜੀ ਨੂੰ ਵਾਪਸ ਲੈ ਕੇ ਆਉਂਦਾ ਹਾਂ। ਇਹ ਸੋਚ ਕੇ ਗੁਰਦੇਵ ਆਪਦੇ ਬਾਪੂ ਨੂੰ ਲਿਆਉਣ ਲਈ ਯਮਰਾਜ ਕੋਲ ਜਾਣ ਲਈ ਘਰੋਂ ਚੱਲ ਪੈਂਦਾ ਹੈ। ਗੁਰਦੇਵ ਨੂੰ ਤੁਰਦੇ ਤੁਰਦੇ ਬਹੁਤ ਸਮਾਂ ਹੋ ਗਿਆ ਸੀ। ਗੁਰਦੇਵ ਥੱਕ ਗਿਆ ਸੀ। ਫਿਰ ਇੱਕ ਵੱਡੇ ਪਿੱਪਲ ਦੇ ਦਰਖਤ ਥੱਲੇ ਬੈਠ ਗਿਆ। ਉਦੋਂ ਹੀ ਉਸ ਪਿੱਪਲ ਦੇ ਦਰਖਤ ਨੇ ਇਨਸਾਨੀ ਆਵਾਜ਼ ਵਿੱਚ ਕਿਹਾ, ਪੁੱਤ, ਤੂੰ ਕੌਣ ਹੈ ਅਤੇ ਕਿੱਥੇ ਜਾ ਰਿਹਾ ਹੈ? ਮੇਰੀ ਛਾਂ ਥੱਲੇ ਕਦੇ ਕੋਈ ਇੰਨਾ ਛੋਟਾ ਬੱਚਾ ਨਹੀਂ ਬੈਠਿਆ। ਇਹ ਸੁਣ ਕੇ ਗੁਰਦੇਵ ਨੇ ਕਿਹਾ, ਮੈਂ ਇੱਕ ਗਰੀਬ ਵਪਾਰੀ ਬਲਦੇਵ ਦਾ ਮੁੰਡਾ ਹਾਂ। ਮੇਰੇ ਬਾਪੂ ਜੀ ਮੈਨੂੰ ਛੱਡ ਕੇ ਯਮਰਾਜ ਕੋਲ ਚਲੇ ਗਏ ਨੇ। ਮੈਂ ਆਪਦੇ ਬਾਪੂ ਜੀ ਨੂੰ ਲੈਣ ਲਈ ਯਮਰਾਜ ਕੋਲ ਜਾ ਰਿਹਾ ਹਾਂ। ਇਹ ਸੁਣ ਕੇ ਪਿੱਪਲ ਦੇ ਦਰਖਤ ਨੇ ਕਿਹਾ, ਪੁੱਤ, ਯਮਰਾਜ ਕੋਲ ਜਾ ਕੇ ਮੇਰੇ ਇੱਕ ਸਵਾਲ ਪੁੱਛ ਕੇ ਮੇਰੇ ਪੱਤੇ ਸੁੱਕਦੇ ਨਹੀਂ ਤੇ ਟੁੱਟਦੇ ਵੀ ਨਹੀਂ। ਮੈਂ ਖੜ੍ਹਾ ਖੜ੍ਹਾ ਥੱਕ ਚੁੱਕਾ ਹਾਂ, ਕਿੰਨਾ ਸਮਾਂ ਹੋਰ ਖੜੂੰਗਾ? ਮੈਂ ਆਪਦੇ ਪਿਛਲੇ ਜਨਮ 'ਚ ਇਹੋ ਜਿਹਾ ਕੀ ਪਾਪ ਕੀਤਾ ਸੀ ਜੋ ਇਸ ਜਨਮ ਵਿੱਚ ਵੀ ਮੈਨੂੰ ਮੁਕਤੀ ਨਹੀਂ ਮਿਲ ਰਹੀ? ਇਹਦਾ ਕੀ ਕਾਰਨ ਹੈ? ਇਹ ਸੁਣ ਕੇ ਉਸ ਮੁੰਡੇ ਗੁਰਦੇਵ ਨੇ ਕਿਹਾ, ਚੰਗਾ ਜੀ, ਤੁਹਾਡੇ ਸਵਾਲ ਵੀ ਮੈਂ ਯਮਰਾਜ ਕੋਲੋਂ ਪੁੱਛ ਲਵਾਂਗਾ। ਇੰਨਾ ਕਹਿ ਕੇ ਉਹ ਬੱਚਾ ਗੁਰਦੇਵ ਅੱਗੇ ਨੂੰ ਆਪਦਾ ਸਫ਼ਰ ਸ਼ੁਰੂ ਕਰਦਾ ਹੈ। ਜਾਂਦੇ ਜਾਂਦੇ ਉਸ ਛੋਟੇ ਬੱਚੇ ਗੁਰਦੇਵ ਨੂੰ ਇੱਕ ਬਹੁਤ ਵੱਡਾ ਸੱਪ ਦਿਖਾਈ ਦਿੰਦਾ ਹੈ। ਉਸ ਸੱਪ ਨੂੰ ਦੇਖ ਕੇ ਗੁਰਦੇਵ ਉੱਚੀ ਉੱਚੀ ਰੋਣ ਲੱਗਦਾ ਹੈ ਅਤੇ ਹੱਥ ਜੋੜ ਕੇ ਸੱਪ ਨੂੰ ਕਹਿੰਦਾ ਹੈ ਕਿ ਕਿਰਪਾ ਕਰਕੇ ਮੈਨੂੰ ਨਾ ਮਾਰੋ। ਇੰਨਾ ਸੁਣ ਕੇ ਸੱਪ ਬੋਲਿਆ, ਪੁੱਤ, ਤੂੰ ਕੌਣ ਹੈ ਅਤੇ ਇਕੱਲਾ ਕਿੱਥੇ ਜਾ ਰਿਹਾ ਹੈ? ਇਹ ਸੁਣ ਕੇ ਛੋਟਾ ਬੱਚਾ ਗੁਰਦੇਵ ਸੱਪ ਅੱਗੇ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਮੈਂ ਇੱਕ ਗਰੀਬ ਵਪਾਰੀ ਬਲਦੇਵ ਦਾ ਪੁੱਤ ਹਾਂ। ਮੈਂ ਯਮਰਾਜ ਕੋਲ ਆਪਣੇ ਬਾਪੂ ਜੀ ਨੂੰ ਲੈਣ ਜਾ ਰਿਹਾ ਹਾਂ। ਇਹ ਸੁਣ ਕੇ ਸੱਪ ਨੇ ਕਿਹਾ, ਪੁੱਤ, ਯਮਰਾਜ ਕੋਲ ਜਾ ਕੇ ਤੂੰ ਮੇਰਾ ਇੱਕ ਸਵਾਲ ਪੁੱਛ ਕੇ ਆਈਂ। ਮੈਂ ਬਹੁਤ ਸਾਲਾਂ ਤੋਂ ਇੱਥੇ ਡਿੱਗਿਆ ਪਿਆ ਹਾਂ, ਮੈਥੋਂ ਹੁਣ ਤੁਰਿਆ ਵੀ ਨਹੀਂ ਜਾਂਦਾ। ਮੈਂ ਆਪਦੇ ਪਿਛਲੇ ਜਨਮ 'ਚ ਇਹੋ ਜਿਹਾ ਕੀ ਪਾਪ ਕੀਤਾ ਸੀ, ਇਸ ਜੂਨ ਵਿੱਚੋਂ ਮੈਨੂੰ ਮੁਕਤੀ ਨਹੀਂ ਮਿਲ ਰਹੀ, ਇਹਦਾ ਕੀ ਕਾਰਨ ਹੈ? ਇਹ ਸੁਣ ਕੇ ਛੋਟਾ ਬੱਚਾ ਗੁਰਦੇਵ ਨੇ ਕਿਹਾ, ਠੀਕ ਹੈ ਮਹਾਰਾਜ, ਮੈਂ ਤੁਹਾਡਾ ਸਵਾਲ ਜ਼ਰੂਰ ਪੁੱਛਾਂਗਾ। ਇੰਨਾ ਕਹਿ ਕੇ ਛੋਟਾ ਬੱਚਾ ਗੁਰਦੇਵ ਅੱਗੇ ਨੂੰ ਆਪਦਾ ਸਫ਼ਰ ਸ਼ੁਰੂ ਕਰਦਾ ਹੈ। ਤੁਰਦੇ ਤੁਰਦੇ ਉਹਨੂੰ ਰਸਤੇ ਵਿੱਚ ਇੱਕ ਕਿਸਾਨ ਮਿਲਦਾ ਹੈ। ਕਿਸਾਨ ਨੇ ਗੁਰਦੇਵ ਨੂੰ ਪੁੱਛਿਆ, ਪੁੱਤ, ਤੂੰ ਕੌਣ ਹੈ ਅਤੇ ਕਿੱਥੇ ਜਾ ਰਿਹਾ ਹੈ? ਇਹ ਸੁਣ ਕੇ ਛੋਟੇ ਬੱਚੇ ਗੁਰਦੇਵ ਨੇ ਕਿਹਾ, ਮੈਂ ਗਰੀਬ ਵਪਾਰੀ ਬਲਦੇਵ ਦਾ ਪੁੱਤ ਹਾਂ ਅਤੇ ਮੈਂ ਯਮਰਾਜ ਕੋਲ ਆਪਣੇ ਬਾਪੂ ਜੀ ਨੂੰ ਲੈਣ ਜਾ ਰਿਹਾ ਹਾਂ। ਇਹ ਸੁਣ ਕੇ ਕਿਸਾਨ ਨੇ ਕਿਹਾ, ਪੁੱਤ, ਤੂੰ ਯਮਰਾਜ ਕੋਲ ਮੇਰੇ ਇੱਕ ਸਵਾਲ ਪੁੱਛ ਕੇ ਆਈਂ ਕਿ ਰਾਹ ਜਾਂਦੇ ਲੋਕਾਂ ਦੀ ਪਾਣੀ ਪਿਆਉਣ ਦੀ ਸੇਵਾ ਲਈ ਮੈਂ ਇੱਕ ਖੂਹ ਪੱਟ ਰਿਹਾ ਹਾਂ, ਪਰ ਇਸ ਖੂਹ ਵਿੱਚੋਂ ਹਾਲੇ ਤੱਕ ਪਾਣੀ ਕਿਉਂ ਨਹੀਂ ਨਿਕਲ ਰਿਹਾ? ਮੈਂ ਇਸ ਖੂਹ ਉੱਤੇ ਬਹੁਤ ਮਿਹਨਤ ਤੇ ਖਰਚਾ ਕਰ ਦਿੱਤਾ, ਪਰ ਫਿਰ ਵੀ ਪਾਣੀ ਨਹੀਂ ਨਿਕਲਿਆ। ਇਹ ਸੁਣ ਕੇ ਛੋਟਾ ਬੱਚਾ ਗੁਰਦੇਵ ਬੋਲਿਆ, ਠੀਕ ਹੈ, ਮੈਂ ਤੁਹਾਡੇ ਸਵਾਲ ਦਾ ਯਮਰਾਜ ਕੋਲ ਸਵਾਲ ਜ਼ਰੂਰ ਪੁੱਛਾਂਗਾ। ਥੋੜ੍ਹੀ ਦੂਰ ਚੱਲਣ ਤੋਂ ਬਾਅਦ ਗੁਰਦੇਵ ਨੂੰ ਰਸਤੇ ਵਿੱਚ ਇੱਕ ਬਹੁਤ ਵੱਡਾ ਤਲਾਬ ਦਿਖਿਆ ਅਤੇ ਗੁਰਦੇਵ ਉਸ ਤਲਾਬ ਕੋਲ ਗਿਆ ਅਤੇ ਪਾਣੀ ਪੀਣ ਲੱਗਾ। ਉਦੋਂ ਹੀ ਉਸ ਤਲਾਬ ਵਿੱਚੋਂ ਇੱਕ ਕਛੂਆ ਬਾਹਰ ਨਿਕਲ ਆਇਆ ਤੇ ਕਹਿਣ ਲੱਗਾ, ਤੂੰ ਇੰਨੀ ਛੋਟੀ ਉਮਰ ਵਿੱਚ ਕਿੱਥੇ ਜਾ ਰਿਹਾ ਹੈ ਅਤੇ ਤੂੰ ਕੌਣ ਹੈ? ਇੰਨਾ ਸੁਣ ਕੇ ਗੁਰਦੇਵ ਬੋਲਿਆ, ਮੈਂ ਇੱਕ ਗਰੀਬ ਵਪਾਰੀ ਬਲਦੇਵ ਦਾ ਮੁੰਡਾ ਹਾਂ ਅਤੇ ਮੈਂ ਯਮਰਾਜ ਕੋਲ ਆਪਣੇ ਬਾਪੂ ਜੀ ਨੂੰ ਲੈਣ ਜਾ ਰਿਹਾ ਹਾਂ। ਇਹ ਸੁਣ ਕੇ ਕਛੂਏ ਨੇ ਕਿਹਾ, ਪੁੱਤ, ਤੂੰ ਯਮਰਾਜ ਕੋਲ ਮੇਰੇ ਇੱਕ ਸਵਾਲ ਦਾ ਜਵਾਬ ਪੁੱਛ ਕੇ ਆਈਂ। ਮੈਨੂੰ ਇਸ ਤਲਾਬ ਵਿੱਚ ਸੌ ਸਾਲ ਹੋ ਗਏ ਨੇ ਅਤੇ ਮੈਂ ਪਿਛਲੇ ਜਨਮ 'ਚ ਇਹੋ ਜਿਹਾ ਕੀ ਪਾਪ ਕੀਤਾ ਸੀ ਜੋ ਹਜੇ ਤੱਕ ਮੈਨੂੰ ਇਸ ਜਨਮ 'ਚ ਮੁਕਤੀ ਨਹੀਂ ਮਿਲ ਰਹੀ।
ਇਹਦਾ ਕੀ ਕਾਰਨ ਹੈ? ਇਹ ਸੁਣ ਕੇ ਗੁਰਦੇਵ ਨੇ ਕਿਹਾ, ਠੀਕ ਹੈ, ਮੈਂ ਤੇਰਾ ਸਵਾਲ ਯਮਰਾਜ ਨੂੰ ਜ਼ਰੂਰ ਪੁੱਛਾਂਗਾ। ਇੰਨਾ ਕਹਿ ਕੇ ਗੁਰਦੇਵ ਅੱਗੇ ਨੂੰ ਚੱਲਣ ਲੱਗਾ ਤੇ ਉਹਦੀ ਨਿਗਾਹ ਇੱਕ ਮਰੇ ਹੋਏ ਬੱਤਖ ਤੇ ਪਈ ਜੋ ਛੱਪੜ ਦੇ ਕਿਨਾਰੇ ਪਿਆ ਸੀ। ਐਨੇ ਨੂੰ ਉਸ ਮਰੇ ਬੱਤਖ ਨੇ ਬੱਚੇ ਨੂੰ ਆਵਾਜ਼ ਮਾਰਦੇ ਹੋਏ ਕਿਹਾ, ਬੱਚੇ, ਤੂੰ ਕੌਣ ਹੈ ਅਤੇ ਕਿੱਥੇ ਜਾ ਰਿਹਾ ਹੈ? ਇਹ ਸੁਣ ਕੇ ਗੁਰਦੇਵ ਬੋਲਿਆ, ਮੈਂ ਇੱਕ ਗਰੀਬ ਵਪਾਰੀ ਦਾ ਮੁੰਡਾ ਹਾਂ ਅਤੇ ਮੈਂ ਯਮਰਾਜ ਕੋਲ ਆਪਦੇ ਬਾਪੂ ਜੀ ਨੂੰ ਲੈਣ ਜਾ ਰਿਹਾ ਹਾਂ। ਇਹ ਸੁਣ ਕੇ ਬੱਤਖ ਨੇ ਕਿਹਾ, ਪੁੱਤ, ਯਮਰਾਜ ਤੋਂ ਤੂੰ ਮੇਰਾ ਇੱਕ ਸਵਾਲ ਪੁੱਛ ਕੇ ਆਈਂ ਕਿ ਜਦੋਂ ਦਾ ਮੀਂਹ ਆਉਂਦਾ ਹੈ, ਮੇਰਾ ਸਰੀਰ ਤਲਾਬ ਦੇ ਅੰਦਰ ਚਲਾ ਜਾਂਦਾ ਹੈ ਤੇ ਜਦੋਂ ਪਾਣੀ ਘੱਟ ਜਾਂਦਾ ਹੈ, ਪਾਣੀ ਦੇ ਨਾਲ ਮੇਰਾ ਸਰੀਰ ਬਾਹਰ ਆ ਜਾਂਦਾ ਹੈ। ਇੰਨਾ ਸਾਲਾਂ 'ਚ ਮੇਰਾ ਸਰੀਰ ਨਾ ਤਾਂ ਗਲਿਆ ਹੈ, ਨਾ ਸੜਿਆ ਹੈ। ਮੈਂ ਪਿਛਲੇ ਜਨਮ 'ਚ ਇਹੋ ਜਿਹਾ ਕੀ ਪਾਪ ਕੀਤਾ ਸੀ ਜੋ ਮੇਰੇ ਮਰੇ ਹੋਏ ਸਰੀਰ ਨੂੰ ਵੀ ਮੁਕਤੀ ਨਹੀਂ ਮਿਲ ਰਹੀ? ਉਸ ਨੇ ਕਿਹਾ, ਠੀਕ ਹੈ, ਮੈਂ ਤੁਹਾਡਾ ਸਵਾਲ ਯਮਰਾਜ ਨੂੰ ਪੁੱਛ ਲਵਾਂਗਾ। ਇੰਨਾ ਕਹਿ ਕੇ ਗੁਰਦੇਵ ਉੱਥੋਂ ਚੱਲਣ ਲੱਗਾ ਅਤੇ ਯਮਰਾਜ ਕੋਲ ਪਹੁੰਚ ਗਿਆ ਅਤੇ ਮੁੰਡਾ ਯਮਰਾਜ ਅੱਗੇ ਹੱਥ ਜੋੜ ਕੇ ਕਹਿਣ ਲੱਗਾ ਕਿ ਮਹਾਰਾਜ ਜੀ, ਮੇਰੇ ਬਾਪੂ ਜੀ ਕਿੱਥੇ ਸਨ? ਮੇਰੇ ਬਾਪੂ ਜੀ ਨੂੰ ਮੈਂ ਲੈਣ ਆਇਆ ਹਾਂ, ਕਿਉਂਕਿ ਜਦੋਂ ਮੇਰੇ ਬਾਪੂ ਜੀ ਘਰ ਰਹਿੰਦੇ ਸੀ ਤਾਂ ਉਹੀ ਸਾਡਾ ਪਰਿਵਾਰ ਪਾਲਦੇ ਸੀ ਤੇ ਦਾਨ ਵੀ ਕਰਦੇ ਸੀ, ਪਰ ਹੁਣ ਮੇਰੇ ਬਾਪੂ ਜੀ ਸਾਡੇ ਕੋਲ ਨਾ ਹੋਣ ਕਰਕੇ ਅਸੀਂ ਮਾਂ ਪੁੱਤ ਭੁੱਖੇ ਮਰ ਰਹੇ ਹਾਂ। ਮੁੰਡੇ ਦੀ ਗੱਲ ਸੁਣ ਕੇ ਯਮਰਾਜ ਨੇ ਕਿਹਾ, ਠੀਕ ਹੈ ਪੁੱਤਰ, ਤੂੰ ਪਹਿਲਾਂ ਸ਼ਾਂਤ ਹੋ ਤੇ ਮੂੰਹ ਹੱਥ ਧੋ ਤੇ ਲੰਗਰ ਪਾਣੀ ਛਕ। ਯਮਰਾਜ ਨੇ ਮੁੰਡੇ ਨੂੰ ਲੰਗਰ ਛਕਾਇਆ ਅਤੇ ਫਿਰ ਮੁੰਡੇ ਨੂੰ ਪੁੱਛਿਆ ਕਿ ਹੋਰ ਦੱਸ, ਤੈਨੂੰ ਹੋਰ ਕੁਝ ਚਾਹੀਦਾ? ਫਿਰ ਮੁੰਡੇ ਨੇ ਉਹਨਾਂ ਸਾਰੇ ਲੋਕਾਂ ਦੇ ਸਵਾਲਾਂ ਦੇ ਜਵਾਬ ਯਮਰਾਜ ਨੂੰ ਪੁੱਛੇ ਜੋ ਜੋ ਗੁਰਦੇਵ ਨੂੰ ਰਸਤੇ ਵਿੱਚ ਮਿਲੇ ਸੀ। ਫਿਰ ਯਮਰਾਜ ਨੇ ਸਾਰੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਕਿਹਾ, ਤੂੰ ਜਾਂਦਾ ਜਾਂਦਾ ਸਾਰੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੱਸ ਕੇ ਜਾਈਂ। ਫਿਰ ਯਮਰਾਜ ਨੇ ਕਿਹਾ, ਪੁੱਤ ਗੁਰਦੇਵ, ਤੂੰ ਛੇਤੀ ਆਪਦੇ ਘਰ ਜਾ, ਤੇਰੀ ਮਾਂ ਤੈਨੂੰ ਲੱਭ ਲੱਭ ਕੇ ਦੁਖੀ ਹੋ ਰਹੀ ਹੋਵੇਗੀ। ਤੇਰਾ ਬਾਪੂ ਜੀ ਤੇਰੇ ਘਰ ਛੇਤੀ ਹੀ ਪਹੁੰਚ ਜਾਣਗੇ। ਫਿਰ ਗੁਰਦੇਵ ਨੇ ਯਮਰਾਜ ਨੂੰ ਮੱਥਾ ਟੇਕਿਆ ਤੇ ਆਪਦੇ ਘਰ ਵੱਲ ਨੂੰ ਤੁਰ ਪਿਆ। ਤੁਰਦੇ ਤੁਰਦੇ ਰਸਤੇ ਵਿੱਚ ਗੁਰਦੇਵ ਨੂੰ ਮਰੀ ਹੋਈ ਇੱਕ ਬੱਤਖ ਮਿਲੀ ਜੋ ਛੱਪੜ ਦੇ ਕਿਨਾਰੇ ਤੇ ਪਈ ਹੋਈ ਸੀ। ਗੁਰਦੇਵ ਨੂੰ ਦੇਖ ਕੇ ਉਸ ਬੱਤਖ ਨੇ ਪੁੱਛਿਆ ਕਿ ਪੁੱਤ, ਤੂੰ ਮੇਰਾ ਸਵਾਲ ਯਮਰਾਜ ਨੂੰ ਪੁੱਛਿਆ ਸੀ? ਇਹ ਸੁਣ ਕੇ ਗੁਰਦੇਵ ਨੇ ਕਿਹਾ ਕਿ ਹਾਂ, ਮੈਂ ਤੇਰਾ ਸਵਾਲ ਯਮਰਾਜ ਨੂੰ ਪੁੱਛਿਆ ਸੀ। ਯਮਰਾਜ ਨੇ ਕਿਹਾ ਕਿ ਤੂੰ ਪਿਛਲੇ ਜਨਮ 'ਚ ਇੱਕ ਬਹੁਤ ਵੱਡੇ ਗਿਆਨੀ ਸੀ ਤੇ ਤੂੰ ਕਿਸੇ ਨੂੰ ਵੀ ਆਪਣਾ ਗਿਆਨ ਨਹੀਂ ਦੱਸਿਆ। ਹੁਣ ਤੂੰ ਮਰ ਗਿਆ ਤੇ ਤੇਰਾ ਗਿਆਨ ਤੇਰੇ ਅੰਦਰ ਹੀ ਰਹਿ ਗਿਆ। ਜਦੋਂ ਤੱਕ ਤੂੰ ਆਪਦਾ ਗਿਆਨ ਕਿਸੇ ਨੂੰ ਨਹੀਂ ਦਿੰਦਾ, ਉਦੋਂ ਤੱਕ ਤੈਨੂੰ ਮੁਕਤੀ ਨਹੀਂ ਮਿਲਣੀ। ਇਹ ਸੁਣ ਕੇ ਬੱਤਖ ਬੋਲੀ, ਪੁੱਤ, ਮੇਰੇ ਮਰਨੇ ਹੋਏ ਸਰੀਰ ਕੋਲ ਕੌਣ ਹੁਣ ਮੇਰਾ ਗਿਆਨ ਲੈਣ ਆਊਗਾ? ਇੰਜ ਕਰ, ਤੂੰ ਹੀ ਮੈਥੋਂ ਗਿਆਨ ਲੈ ਲੈ ਤੇ ਮੈਥੋਂ ਗਿਆਨ ਲੈ ਕੇ ਤੂੰ ਲੋਕਾਂ ਕੋਲ ਤਾਂ ਪਹੁੰਚਾ ਦੀਂ। ਇੰਨਾ ਕਹਿ ਕੇ ਬੱਤਖ ਨੇ ਮੁੰਡੇ ਗੁਰਦੇਵ ਨੂੰ ਆਪਣਾ ਸਾਰਾ ਗਿਆਨ ਦੇ ਦਿੱਤਾ। ਗਿਆਨ ਦੇਣ ਸਾਰ ਹੀ ਬੱਤਖ ਨੂੰ ਮੁਕਤੀ ਮਿਲ ਗਈ। ਫਿਰ ਗੁਰਦੇਵ ਅੱਗੇ ਨੂੰ ਚੱਲਣ ਲੱਗਾ। ਤੁਰਦੇ ਤੁਰਦੇ ਗੁਰਦੇਵ ਨੂੰ ਉਹੀ ਕਛੂਆ ਮਿਲਿਆ ਤੇ ਗੁਰਦੇਵ ਨੂੰ ਕਿਹਾ ਕਿ ਪੁੱਤ, ਤੂੰ ਯਮਰਾਜ ਨੂੰ ਮੇਰਾ ਸਵਾਲ ਪੁੱਛਿਆ ਸੀ? ਇਹ ਸੁਣ ਕੇ ਗੁਰਦੇਵ ਨੇ ਕਿਹਾ, ਹਾਂ, ਮੈਂ ਤੁਹਾਡਾ ਸਵਾਲ ਯਮਰਾਜ ਨੂੰ ਪੁੱਛਿਆ ਸੀ। ਯਮਰਾਜ ਕਹਿੰਦੇ ਕਿ ਕਛੂਏ ਦੇ ਅੰਦਰ ਬਹੁਤ ਸਾਰੇ ਸੋਨੇ ਦੇ ਸਿੱਕੇ ਸਨ। ਜੇਕਰ ਉਹ ਸੋਨੇ ਦੇ ਸਿੱਕੇ ਕਿਸੇ ਨੂੰ ਦਾਨ ਕਰ ਦੇਵੇ ਤਾਂ ਉਸ ਨੂੰ ਮੁਕਤੀ ਮਿਲ ਜੂਗੀ। ਇਹ ਸੁਣ ਕੇ ਕਛੂਏ ਨੇ ਕਿਹਾ, ਹੁਣ ਹੋਰ ਕੌਣ ਆਊਗਾ ਮੇਰੇ ਕੋਲ ਸੋਨੇ ਦੇ ਸਿੱਕੇ ਲੈਣ? ਪੁੱਤ ਗੁਰਦੇਵ, ਤੂੰ ਹੀ ਮੇਰੇ ਤੋਂ ਸੋਨੇ ਦੇ ਸਿੱਕੇ ਲੈ ਜਾ। ਕਛੂਏ ਨੇ ਜਿਵੇਂ ਹੀ ਸੋਨੇ ਦੇ ਸਿੱਕੇ ਗੁਰਦੇਵ ਨੂੰ ਦਿੱਤੇ, ਉਦੋਂ ਹੀ ਕਛੂਏ ਨੂੰ ਮੁਕਤੀ ਮਿਲ ਗਈ। ਸਿੱਕੇ ਲੈ ਕੇ ਗੁਰਦੇਵ ਆਪਦਾ ਸਫ਼ਰ ਫੇਰ ਸ਼ੁਰੂ ਕਰਦਾ ਹੈ। ਤੁਰਦੇ ਤੁਰਦੇ ਗੁਰਦੇਵ ਨੂੰ ਉਹੀ ਕਿਸਾਨ ਮਿਲਿਆ ਜੋ ਲੋਕਾਂ ਦੀ ਸੇਵਾ ਲਈ ਖੂਹ ਪੱਟ ਰਿਹਾ ਸੀ। ਉਸ ਕਿਸਾਨ ਨੇ ਜਦੋਂ ਹੀ ਗੁਰਦੇਵ ਨੂੰ ਦੇਖਿਆ ਤੇ ਦੋਨੋਂ ਹੱਥ ਜੋੜ ਕੇ ਗੁਰਦੇਵ ਨੂੰ ਕਿਹਾ, ਪੁੱਤ, ਕੀ ਤੂੰ ਯਮਰਾਜ ਨੂੰ ਮੇਰਾ ਸਵਾਲ ਪੁੱਛਿਆ ਸੀ? ਮੁੰਡੇ ਗੁਰਦੇਵ ਨੇ ਕਿਹਾ, ਹਾਂ, ਮੈਂ ਯਮਰਾਜ ਨੂੰ ਤੁਹਾਡਾ ਸਵਾਲ ਪੁੱਛਿਆ ਸੀ। ਯਮਰਾਜ ਨੇ ਕਿਹਾ ਕਿ ਤੇਰੇ ਘਰ ਇੱਕ ਮੁਟਿਆਰ ਕੁੜੀ ਕੁਮਾਰੀ ਬੈਠੀ ਹੈ। ਜਦੋਂ ਤੱਕ ਤੁਸੀਂ ਉਸ ਕੁੜੀ ਦਾ ਵਿਆਹ ਕਰਕੇ ਕੰਨਿਆਦਾਨ ਨਹੀਂ ਕਰ ਦਿੰਦੇ, ਉਦੋਂ ਤੱਕ ਖੂਹ ਵਿੱਚੋਂ ਪਾਣੀ ਨਹੀਂ ਆਉਂਦਾ। ਇਹ ਸੁਣ ਕੇ ਕਿਸਾਨ ਨੇ ਕਿਹਾ ਕਿ ਮੈਂ ਹੁਣ ਆਪਦੀ ਬੇਟੀ ਲਈ ਮੁੰਡਾ ਕਿੱਥੋਂ ਲੱਭਾਂਗਾ? ਤੂੰ ਮੈਨੂੰ ਵਧੀਆ ਸਮਝਦਾਰ ਮੁੰਡਾ ਲੱਗਦਾ ਹੈ, ਇਸ ਲਈ ਮੈਂ ਮੇਰੀ ਕੁੜੀ ਦਾ ਵਿਆਹ ਤੇਰੇ ਨਾਲ ਹੀ ਕਰ ਦਿੰਦਾ ਹਾਂ। ਇੰਨਾ ਕਹਿ ਕੇ ਕਿਸਾਨ ਨੇ ਆਪਦੀ ਕੁੜੀ ਦਾ ਵਿਆਹ ਗੁਰਦੇਵ ਨਾਲ ਕਰ ਦਿੱਤਾ। ਫਿਰ ਕਿਸਾਨ ਨੇ ਆਪਦੀ ਕੁੜੀ ਨੂੰ ਬਹੁਤ ਸਾਰਾ ਧਨ ਦੇ ਕੇ ਕੁੜੀ ਨੂੰ ਗੁਰਦੇਵ ਨਾਲ ਵਿਦਾ ਕਰ ਦਿੱਤਾ। ਫਿਰ ਗੁਰਦੇਵ ਆਪਦੀ ਪਤਨੀ ਨਾਲ ਅੱਗੇ ਦਾ ਸਫ਼ਰ ਸ਼ੁਰੂ ਕਰਦਾ ਹੈ। ਰਸਤੇ ਵਿੱਚ ਗੁਰਦੇਵ ਨੂੰ ਉਹੀ ਸੱਪ ਮਿਲਦਾ ਹੈ ਅਤੇ ਮੁੰਡੇ ਗੁਰਦੇਵ ਨੂੰ ਕਹਿੰਦਾ ਹੈ ਕਿ ਪੁੱਤ, ਤੂੰ ਯਮਰਾਜ ਨੂੰ ਮੇਰਾ ਸਵਾਲ ਪੁੱਛਿਆ ਸੀ? ਇਹ ਸੁਣ ਕੇ ਗੁਰਦੇਵ ਨੇ ਕਿਹਾ, ਮੈਂ ਪੁੱਛਿਆ ਸੀ। ਯਮਰਾਜ ਨੇ ਕਿਹਾ ਕਿ ਤੇਰੇ ਕੋਲ ਇੱਕ ਨਾਗਮਣੀ ਹੈ, ਉਹਨੂੰ ਨਾ ਤਾਂ ਤੂੰ ਕਿਸੇ ਨੂੰ ਹੱਥ ਲਾਉਣ ਦਿੰਦਾ ਤੇ ਨਾ ਹੀ ਕਿਸੇ ਨੂੰ ਦਾਨ ਕਰਦਾ ਹੈ। ਜੇ ਤੂੰ ਉਹ ਨਾਗਮਣੀ ਦਾਨ ਕਰ ਦੇ ਤਾਂ ਤੈਨੂੰ ਮੁਕਤੀ ਮਿਲ ਜਾਊਗੀ। ਇਹ ਸੁਣ ਕੇ ਸੱਪ ਨੇ ਕਿਹਾ ਕਿ ਮੈਂ ਇਹ ਨਾਗਮਣੀ ਹੁਣ ਕਿਹਨੂੰ ਦਾਨ ਕਰੂੰਗਾ? ਪੁੱਤ ਗੁਰਦੇਵ, ਇਹ ਨਾਗਮਣੀ ਤੂੰ ਹੀ ਲੈ ਜਾ। ਜਦੋਂ ਹੀ ਸੱਪ ਨੇ ਨਾਗਮਣੀ ਗੁਰ ਗੁਰਦੇਵ ਨੂੰ ਦਾਨ ਕੀਤੀ, ਉਦੋਂ ਹੀ ਸੱਪ ਨੂੰ ਮੁਕਤੀ ਮਿਲ ਗਈ। ਫਿਰ ਗੁਰਦੇਵ ਨੇ ਅੱਗੇ ਦਾ ਸਫ਼ਰ ਸ਼ੁਰੂ ਕੀਤਾ। ਫਿਰ ਤੁਰਦੇ ਤੁਰਦੇ ਗੁਰਦੇਵ ਨੂੰ ਉਹੀ ਪਿੱਪਲ ਦਾ ਦਰਖਤ ਮਿਲਦਾ ਹੈ ਜਿਸ ਦੀ ਛਾਂ ਥੱਲੇ ਪਹਿਲਾਂ ਗੁਰਦੇਵ ਬੈਠਾ ਸੀ ਤੇ ਆਰਾਮ ਕਰ ਰਿਹਾ ਸੀ। ਪਿੱਪਲ ਦੇ ਦਰਖਤ ਨੇ ਗੁਰਦੇਵ ਨੂੰ ਪੁੱਛਿਆ ਕਿ ਪੁੱਤ, ਕੀ ਤੂੰ ਮੇਰਾ ਸਵਾਲ ਯਮਰਾਜ ਨੂੰ ਪੁੱਛਿਆ ਸੀ? ਫਿਰ ਗੁਰਦੇਵ ਨੇ ਕਿਹਾ, ਹਾਂ, ਮੈਂ ਤੁਹਾਡਾ ਸਵਾਲ ਯਮਰਾਜ ਨੂੰ ਪੁੱਛਿਆ ਸੀ। ਯਮਰਾਜ ਨੇ ਕਿਹਾ ਕਿ ਪਿਛਲੇ ਜਨਮ 'ਚ ਤੂੰ ਇੱਕ ਬਹੁਤ ਵੱਡਾ ਗੁਰੂ ਸੀ ਤੇ ਤੇਰਾ ਕੰਮ ਬੱਚਿਆਂ ਨੂੰ ਸਿੱਖਿਆ ਦੇਣਾ ਸੀ ਤੇ ਤੂੰ ਉਹਨਾਂ ਬੱਚਿਆਂ ਨੂੰ ਸਿੱਖਿਆ ਦੇਣ ਦੀ ਥਾਂ ਤੇ ਉਹਨਾਂ ਤੋਂ ਆਪਣਾ ਕੰਮ ਕਰਾਉਂਦਾ ਸੀ। ਤੂੰ ਬਹੁਤ ਉੱਚ ਪਦਵੀ ਦਾ ਗੁਰੂ ਸੀ ਤੇ ਆਪਦਾ ਪੂਰਾ ਗਿਆਨ ਉਹਨਾਂ ਬੱਚਿਆਂ ਨੂੰ ਨਹੀਂ ਦੇ ਸਕਿਆ ਤੇ ਉਹ ਛੋਟੇ ਬੱਚੇ ਤੈਨੂੰ ਸ਼ਰਾਪ ਦਿੰਦੇ ਸੀ, ਜਿਹਦੇ ਕਾਰਨ ਤੂੰ ਅੱਜ ਇਸ ਪਿੱਪਲ ਬਣ ਗਿਆ ਹੈ ਤੇ ਤੇਰੀ ਆਤਮਾ ਇਸ ਪਿੱਪਲ ਦੇ ਵਿੱਚ ਕੈਦ ਹੋ ਗਈ ਹੈ ਤੇ ਤੂੰ ਹਿੱਲ ਨਹੀਂ ਸਕਦਾ। ਫਿਰ ਗੁਰਦੇਵ ਨੇ ਕਿਹਾ, ਫਿਰ ਜਿੰਨਾ ਵੀ ਤੇਰੇ ਕੋਲ ਗਿਆਨ ਹੈ ਉਹ ਕਿਸੇ ਨਾ ਕਿਸੇ ਨੂੰ ਦੇ ਦੇ, ਤੈਨੂੰ ਮੁਕਤੀ ਮਿਲ ਜੂਗੀ। ਇਹ ਸੁਣ ਕੇ ਪਿੱਪਲ ਦੇ ਦਰਖਤ ਨੇ ਬੋਲਿਆ, ਗੁਰਦੇਵ ਪੁੱਤ, ਮੈਂ ਆਪਦਾ ਗਿਆਨ ਤੈਨੂੰ ਦਿੰਦਾ ਹਾਂ, ਇਹ ਗਿਆਨ ਤੂੰ ਛੋਟੇ ਛੋਟੇ ਬੱਚਿਆਂ ਨੂੰ ਦੇ ਦੇਵੀਂ। ਜਦੋਂ ਹੀ ਦਰਖਤ ਨੇ ਗਿਆਨ ਮੁੰਡੇ ਨੂੰ ਦਿੱਤਾ, ਪਿੱਪਲ ਦੇ ਦਰਖਤ ਨੂੰ ਮੁਕਤੀ ਮਿਲ ਗਈ ਤੇ ਪਿੱਪਲ ਦੇ ਦਰਖਤ ਦੀ ਜੂਨ ਚੋਂ ਮੁਕਤ ਹੋ ਗਿਆ। ਫਿਰ ਤੁਰਦੇ ਤੁਰਦੇ ਗੁਰਦੇਵ ਆਪਣੀ ਪਤਨੀ ਨਾਲ ਆਪਣੇ ਘਰ ਪਹੁੰਚਿਆ ਤੇ ਗੁਰਦੇਵ ਦੀ ਮਾਂ ਰੋ ਰਹੀ ਸੀ ਤੇ ਗੁਰਦੇਵ ਨੂੰ ਦੇਖ ਕੇ ਭੱਜ ਕੇ ਉਹਦੇ ਕੋਲ ਆ ਕੇ ਪੁੱਛਣ ਲੱਗੀ ਕਿ ਪੁੱਤ, ਤੂੰ ਕਿੱਥੇ ਗਿਆ ਸੀ ਤੇ ਇਹ ਨਾਲ ਜੋ ਤੇਰੇ ਕੁੜੀ ਹੈ ਇਹ ਕੌਣ ਹੈ? ਇਹ ਸੁਣ ਕੇ ਗੁਰਦੇਵ ਨੇ ਰਸਤੇ ਦੀ ਸਾਰੀ ਕਹਾਣੀ ਆਪਦੀ ਮਾਂ ਨੂੰ ਦੱਸ ਦਿੱਤੀ। ਇਹ ਕਹਾਣੀ ਪੂਰੀ ਸੁਣਾਉਣ ਤੋਂ ਬਾਅਦ ਪੰਡਤ ਨੇ ਆਪਦੀ ਪਤਨੀ ਨੂੰ ਕਿਹਾ, ਉਸ ਗੁਰਦੇਵ ਨੇ ਰਸਤੇ ਵਿੱਚ ਜਾਂਦੇ ਹੋਏ ਲੋਕਾਂ ਦੇ ਬਹੁਤ ਦੁੱਖ ਸੁਣ ਲਏ ਸੀ ਕਿ ਉਸ ਮੁੰਡੇ ਨੂੰ ਹੁਣ ਸਮਝ ਆ ਗਿਆ ਸੀ ਕਿ ਹੁਣ ਉਹਦੇ ਬਾਪੂ ਜੀ ਕਦੇ ਵੀ ਵਾਪਸ ਨਹੀਂ ਆ ਸਕਦੇ, ਕਿਉਂਕਿ ਉਹਨਾਂ ਨੂੰ ਮੁਕਤੀ ਮਿਲ ਗਈ ਹੈ ਅਤੇ ਉਸ ਮੁੰਡੇ ਦੇ ਬਾਪੂ ਨੇ ਜੋ ਜੋ ਦਾਨ ਹੁਣ ਤੱਕ ਕੀਤਾ ਸੀ ਉਸ ਕਰਮਾਂ ਦਾ ਫਿਰ ਯਮਰਾਜ ਨੇ ਉਸ ਮੁੰਡੇ ਨੂੰ ਫਲ ਦੇ ਦਿੱਤਾ ਸੀ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਆਪਣੇ ਮਾਂ-ਪਿਓ ਦੇ ਚੰਗੇ ਕਰਮ ਅਤੇ ਮਾੜੇ ਕਰਮਾਂ ਦਾ ਫਲ ਤਾਂ ਬੱਚਿਆਂ ਨੂੰ ਭੋਗਣਾ ਹੀ ਪੈਂਦਾ ਹੈ। ਅਤੇ ਦੂਜਾ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਪਿਛਲੇ ਜਨਮਾਂ ਦਾ ਕਰਮਾਂ ਦਾ ਹਿਸਾਬ ਆਪਣੇ ਨਾਲ ਕਿੱਦਾਂ ਮਿਲਦਾ ਹੈ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਦੋਸਤੋ, ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਔਰ ਤਾਂ ਕਿ ਸਾਡੀ ਹੌਸਲਾ ਅਫਜ਼ਾਈ ਹੋ ਸਕੇ, ਮੈਂ ਹੋਰ ਕਹਾਣੀਆਂ ਲੈ ਕੇ ਆਉਂਦੀ ਰਹਾਂ। ਮੇਰੀ ਬਿਲਕੁਲ ਬੇਟੀ ਛੋਟੀ ਹੈ, ਮੈਂ ਬਹੁਤ ਔਖੀ ਰਿਕਾਰਡ ਕਰਦੀ ਹਾਂ, ਪਰ ਤੁਸੀਂ ਮੈਨੂੰ ਹੌਸਲਾ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।